ਅੱਜ ਕੋਸ਼ਿਸ਼ ਰਹੇਗੀ ਕਿ ਸਾਰੇ ਹੀ ਬੱਚੇ ਇੱਥੋਂ ਜਿੰਨੇ ਵੀ ਜਾਣ, ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਵਿੱਚ ਜਿੰਨਾ ਕੁ ਉਹ ਸਮਝ ਸਕਦੇ ਨੇ, ਜਿੰਨਾ ਕੁ ਯਾਦ ਕਰ ਸਕਦੇ ਨੇ, ਉਹ ਜ਼ਰੂਰ ਯਾਦ ਕਰਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਚ ਇੰਨੀ ਗੱਲ ਯਾਦ ਰੱਖਣਾ ਕਿ ਧਰਤੀ ਦੇ ਉੱਤੇ ਜੇਕਰ ਕੋਈ ਸਕੂਲ ਹੈ, ਸਕੂਲ ਤੋਂ ਅੱਗੇ ਕਾਲਜ ਹੈ ਤੇ ਕਾਲਜ ਤੋਂ ਅੱਗੇ ਯੂਨੀਵਰਸਿਟੀ ਹੈ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਇਸ ਵੇਲੇ ਧਰਤੀ ਦੇ ਉੱਤੇ ਇੱਕ ਅਜਿਹੇ ਪਾਵਨ ਗ੍ਰੰਥ ਹਨ ਜਿਹਨੂੰ ਅਸੀਂ ਧਰਮ ਦੀ ਯੂਨੀਵਰਸਿਟੀ ਕਹਿ ਸਕਦੇ ਹਾਂ। ਐਡਾ ਉੱਚਾ ਮੁਕਾਮ ਹੈ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਟਰਕਚਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ, ਉਹਨੂੰ ਸਾਰਿਆਂ ਨੇ ਸੌਖੇ ਤਰੀਕੇ ਨਾਲ ਯਾਦ ਕਰਨਾ ਹੈ। ਮੇਰੇ ਪਿੱਛੇ ਬੋਲਣਾ ਹੈ ਤੁਸੀਂ। ਬੋਲੋ, 6 11 3 15। 6 11 3 15। ਹੁਣ ਹੱਥ ਖੜ੍ਹੇ ਕਰੋ, ਕਿੰਨੇ ਬੱਚਿਆਂ ਨੂੰ ਯਾਦ ਹੋ ਗਿਆ? ਉੱਚੇ ਹੱਥ ਖੜ੍ਹੇ ਕਰੋ। ਹੁਣ ਆਪਣੇ ਆਪ ਹੀ ਬੋਲੋ। ਫੇਰ ਬੋਲੋ, ਫੇਰ ਬੋਲੋ। 6 11 3 15। 6 11 3 15 ਦਾ ਮਤਲਬ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇ ਗੁਰੂਆਂ ਦੀ ਬਾਣੀ ਦਰਜ ਹੈ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਵੈਰੀ ਗੁੱਡ। ਛੇ ਗੁਰੂਆਂ ਦੀ, ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ। ਉਸ ਤੋਂ ਬਾਅਦ ਨੰਬਰ ਕਿਹੜਾ ਬੋਲਿਆ? 11। 11 ਭੱਟ ਸਾਹਿਬਾਨ ਨੇ, ਭੱਟ ਸਾਹਿਬਾਨ ਜਿਨ੍ਹਾਂ ਦੀ ਬਾਣੀ ਦਰਜ ਹੈ। ਸਮਝ ਆ ਗਈ? 6 11, ਉਸ ਤੋਂ ਬਾਅਦ ਨੰਬਰ ਕੀ ਬੋਲਿਆ? 3। ਤਿੰਨ ਗੁਰੂ ਘਰ ਦੇ ਸਿੱਖ ਨੇ ਜਿਨ੍ਹਾਂ ਦੀ ਬਾਣੀ ਉਹਦੇ ਵਿੱਚ ਦਰਜ ਹੈ। ਤੇ ਲਾਸਟ ਨੰਬਰ ਕੀ ਬੋਲਿਆ? 15। 15 ਭਗਤ ਨੇ ਜਿਨ੍ਹਾਂ ਨੂੰ ਆਪਾਂ ਸੰਤ ਕਹਿੰਦੇ ਆ। So this is the structure of Shri Guru Granth Sahib Ji. 6 11 3 15। ਬੋਲੋ। 3 15। ਕਿੰਨੇ ਬੱਚਿਆਂ ਨੂੰ ਯਾਦ ਹੋ ਗਿਆ? Very good, clap for yourself. 1430 ਅੰਗ, 1430 ਅੰਗ, 31 ਰਾਗ, 31 ਰਾਗਾਸ। ਸਿੱਖ ਧਰਮ ਜਿਹੜਾ ਹੈ, ਉਹ ਧਰਤੀ ਦਾ ਸਭ ਤੋਂ ਵੱਧ ਗਾਉਂਦਾ ਹੋਇਆ ਧਰਮ ਹੈ, ਕਿਉਂਕਿ ਇਹਦੇ ਵਿੱਚ 31 ਰਾਗ ਨੇ। ਠੀਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਜਿਹੜੀ ਹੈ, ਉਹ ਏਕ ਓੰਕਾਰ ਸਤਿਨਾਮ ਤੋਂ ਖੁੱਲ੍ਹਦੀ ਹੈ। ਹੁਣ ਥੋੜ੍ਹਾ ਜਿਹਾ ਸੁਣ ਲੈਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੰਪਾਦਨਾ ਹੋਈ ਸੀ, ਉਹ ਹੋਈ ਸੀ 1604 ਈਸਵੀ ਦੇ ਵਿੱਚ। 1601 ਈਸਵੀ ਚ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਨੂੰ ਇਕੱਠਿਆਂ ਕਰਕੇ ਉਹਦੀ ਸੰਪਾਦਨਾ ਕੀਤੀ।
ਠੀਕ ਹੈ, 974 ਅੰਗ ਜਿਹੜੇ ਨੇ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੰਪਲੀਟ ਕੀਤੇ। ਉਸ ਤੋਂ ਬਾਅਦ ਨੌਵੀਂ ਪਾਤਸ਼ਾਹੀ ਦੀ ਜਦੋਂ ਬਾਣੀ ਵਿੱਚ ਦਰਜ ਹੋਈ ਹੈ ਤੇ 456 ਅੰਗ ਜਿਹੜੇ ਨੇ ਉਹਨਾਂ ਦਾ ਪ੍ਰਯੋਗ ਕੀਤਾ ਗਿਆ। ਇਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੋ ਹਿੱਸਿਆਂ ਦੇ ਵਿੱਚ ਕੰਪਲੀਟ ਹੋਏ। ਪਹਿਲੇ ਵਿੱਚ ਅੰਗ ਜਿਹੜੇ ਸਨ ਉਹ ਕਿੰਨੇ ਸਨ ਭਲਾ? 974, 974 ਅੰਗ। ਉਸ ਤੋਂ ਬਾਅਦ ਦੂਸਰੀ ਵਾਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੰਪਲੀਟ ਹੋਈ ਹੈ, ਸੰਨ ਸੀਗਾ 1708। ਗੁਰੂ ਸਾਹਿਬ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਇਹਦੀ ਸੰਪਾਦਨਾ ਜਦੋਂ ਕੰਪਲੀਟ ਕਰਵਾਈ ਹੈ, 456, 456 ਅੰਗ ਜਿਹੜੇ ਨੇ ਉਹਦੇ ਵਿੱਚ ਐਡ ਔਨ ਹੋਏ। ਕੁੱਲ ਅੰਗ ਕਿੰਨੇ ਬਣ ਗਏ? 1430। ਆਪਾਂ ਹਰ ਵਾਰੀ ਕੁਝ ਨਵਾਂ ਦਿੰਨੇ ਆਂ। ਅੱਜ ਜਿਹੜੀ ਨਵੀਂ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਹੈ ਧਰਮ ਨਿਰਪੱਖਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧਰਮ ਨਿਰਪੱਖਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੈਂ ਕੱਲ੍ਹ ਜਦੋਂ ਸਟੱਡੀ ਕਰ ਰਿਹਾ ਸੀਗਾ, ਸਟੱਡੀ ਕਦੀ ਨਾ ਛੱਡਿਆ ਕਰੋ, ਸਟੱਡੀ ਹਮੇਸ਼ਾ ਕੰਟੀਨਿਊ ਰਹਿਣੀ ਚਾਹੀਦੀ ਆ। ਕੱਲ੍ਹ ਮੈਂ ਫੇਰ ਜਦੋਂ ਸਟੱਡੀ ਕਰ ਰਿਹਾ ਸੀਗਾ, ਭਾਈ ਪਿੰਦਰਪਾਲ ਸਿੰਘ ਜੀ ਦੀ ਮੈਂ ਕਥਾ ਸੁਣ ਰਿਹਾ ਸੀਗਾ, ਉਦੋਂ ਮੈਨੂੰ ਇਹ ਜਿਹੜੇ 15 ਭਗਤ ਨੇ, ਜਿਨ੍ਹਾਂ ਨੂੰ ਆਪਾਂ ਸੰਤ ਬਾਣੀ ਕਹਿੰਦੇ ਆਂ, ਭਗਤ ਬਾਣੀ ਕਹਿੰਦੇ ਆਂ, ਇਹਦੇ ਵਿੱਚ ਭਾਰਤ ਦੀ ਧਰਮ ਨਿਰਪੱਖਤਾ ਦਾ ਖੁੱਲ੍ਹਾ ਦਰਸ਼ਨ ਹੁੰਦਾ ਹੈ। ਇਹਦੇ ਵਿੱਚ ਭਗਤ ਕਿੰਨੇ ਦੱਸੇ ਭਲਾ? 15 ਭਗਤ। ਇਹਨੂੰ ਮੈਂ ਸੌਖੇ ਤਰੀਕੇ ਦੇ ਨਾਲ ਥੋੜ੍ਹਾ ਪੋਇਟੀਕਲ ਲਿਖਿਆ। ਇਹ ਹੈ, ਧਿਆਨ ਨਾਲ ਸੁਣਨਾ। ਪਰਮ ਨਾਮ ਤਿਰਲੋਚਨ ਮਰਾਠਾ ਭਗਤ ਕਹਾਤੇ। ਪਰਮ ਨਾਮ ਤਿਰਲੋਚਨ ਮਰਾਠਾ ਭਗਤ ਕਹਾਤੇ, ਸੈਨ ਧੰਨਾ ਔਰ ਪੀਪਾ ਭੂਮੀ ਥਾਰ ਸੁਹਾਤੇ। ਭੀਖਣ ਰਵੀ ਸੂਰ ਕਬੀਰ ਉੱਤਰ ਕੀ ਵਾਣੀ, ਬੈਣੀ ਬਿਹਾਰ ਜੈਦੇਵ ਬੰਗ ਸਦਨਾ ਜੀ ਸਿੰਧ ਨੂਰਾਨੀ। ਰਾਮਾਨੰਦ ਜੀ ਤਮਿਲ ਦੇਸ ਕੀ ਜੋਤ ਨਿਰਾਲੀ, ਮੁਲਤਾਨ ਭੂਮੀ ਕੇ ਫਰੀਦ ਹੈ ਭਰਤੇ ਝੋਲੀ ਖਾਲੀ। ਹੁਣ ਧਿਆਨ ਨਾਲ ਸੁਣਨਾ, ਇਹ ਜਿਹੜੇ 15 ਭਗਤ ਨੇ, ਇਹਨਾਂ 15 ਭਗਤਾਂ ਦਾ ਜਿਹੜਾ ਸੰਬੰਧ ਹੈ, ਇਹ ਇਕੱਲੀ ਪੰਜਾਬ ਦੀ ਭੂਮੀ ਨਾਲ ਨਹੀਂ ਹੈਗਾ, ਇਹ ਆਲ ਓਵਰ ਇੰਡੀਆ ਦੇ ਨਾਲ ਹੈਗਾ। ਥੋੜ੍ਹੇ ਨੋਟ ਕਰਦੇ ਜਾਣਾ। ਇਹਦੇ ਵਿੱਚ ਮੈਂ ਪਹਿਲੇ ਤਿੰਨ ਭਗਤ ਬੋਲੇ ਸੀ, ਪਰਮ ਨਾਮ ਤਿਰਲੋਚਨ ਮਰਾਠਾ ਭਗਤ ਕਹਾਤੇ। ਭਗਤ ਪਰਮਾਨੰਦ ਜੀ, ਭਗਤ ਨਾਮਦੇਵ ਜੀ, ਭਗਤ ਤਿਰਲੋਚਨ ਜੀ, ਇਹਨਾਂ ਤਿੰਨਾਂ ਦਾ ਸੰਬੰਧ ਜਿਹੜਾ ਸੀਗਾ, ਉਹ ਮਹਾਰਾਸ਼ਟਰ ਦੇ ਨਾਲ ਸੀਗਾ।
ਉਸ ਤੋਂ ਬਾਅਦ ਆ ਗਿਆ ਸੈਨ, ਧੰਨਾ ਔਰ ਪੀਪਾ ਭੂਮੀ ਥਾਰ ਸੁਹਾਤੇ। ਭਗਤ ਸੈਨ ਜੀ, ਭਗਤ ਧੰਨਾ ਜੀ ਤੇ ਭਗਤ ਪੀਪਾ ਜੀ, ਇਹ ਤਿੰਨ ਭਗਤ ਜਿਹੜੇ ਸਨ, ਇਹ ਰਾਜਸਥਾਨ ਦੇ ਨਾਲ ਇਹਨਾਂ ਦਾ ਸੰਬੰਧ ਸੀਗਾ। ਉਸ ਤੋਂ ਬਾਅਦ ਆ ਗਿਆ ਭੀਖਣ ਰਵੀ ਸੂਰ ਕਬੀਰ ਉੱਤਰ ਕੀ ਬਾਣੀ। ਭਗਤ ਭੀਖਣ ਜੀ, ਭਗਤ ਰਵਿਦਾਸ ਜੀ, ਭਗਤ ਸੂਰਦਾਸ ਜੀ ਤੇ ਭਗਤ ਕਬੀਰ ਜੀ, ਇਹ ਯੂਪੀ ਜਾਂ ਉੱਤਰ ਪ੍ਰਦੇਸ਼ ਦੇ ਨਾਲ ਇਹਨਾਂ ਦਾ ਸੰਬੰਧ ਸੀਗਾ। ਵੇਖ ਲਓ, ਸਾਰੇ ਹੀ ਜਿਹੜੇ ਨੇ ਭਗਤ ਹਿੰਦੁਸਤਾਨ ਦੇ ਵੱਖਰੇ ਵੱਖਰੇ ਰਾਜਾਂ ਤੋਂ ਨੇ। ਨੈਕਸਟ ਆ ਗਿਆ ਸਾਡੇ ਕੋਲ ਬੈਣੀ ਬਿਹਾਰ, ਭਗਤ ਬੈਣੀ ਜੀ, ਇਹਨਾਂ ਦਾ ਸੰਬੰਧ ਜਿਹੜਾ ਸੀਗਾ ਬਿਹਾਰ ਨਾਲ ਸੀਗਾ। ਜੈਦੇਵ ਬੰਗ, ਜੈਦੇਵ ਜੀ ਦਾ ਜਿਹੜਾ ਸੰਬੰਧ ਸੀਗਾ ਉਹ ਬੰਗਾਲ ਦੇ ਨਾਲ ਸੀਗਾ। ਸਦਨਾ ਜੀ ਸਿੰਧ ਨੂਰਾਨੀ, ਇਹ ਜਿਹੜੇ ਭਗਤ ਸਦਨਾ ਜੀ ਸੀ, ਇਹਨਾਂ ਦਾ ਸੰਬੰਧ ਸਿੰਧ ਪ੍ਰਾਂਤ ਦੇ ਨਾਲ ਸੀ। ਰਾਮਾਨੰਦ ਜੀ ਤਾਮਿਲ ਦੇਸ਼, ਇਹ ਭਗਤ ਰਾਮਾਨੰਦ ਜੀ ਜਿਹੜੇ ਸੀ, ਇਹ ਤਾਮਿਲਨਾਡੂ ਦੇ ਹੈਗੇ ਸਨ। ਤੇ ਮੁਲਤਾਨ ਭੂਮੀ ਜਿਹੜੀ ਸੀ, ਉੱਥੋਂ ਦੇ ਜਿਹੜੇ ਭਗਤ ਜਾਂ ਸੰਤ ਹੈਗੇ ਸਨ, ਉਹਨਾਂ ਦਾ ਨਾਮ ਸੀਗਾ ਭਗਤ ਕਬੀਰ ਜੀ। ਹੁਣ ਤੁਸੀਂ ਇਹ ਵੇਖੋ, ਮੈਂ ਕਿੰਨੇ ਰਾਜ ਗਿਣਾਤੇ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਤਾਮਿਲਨਾਡੂ ਵੀ ਆ ਗਿਆ, ਇਹਦੇ ਵਿੱਚ ਬਿਹਾਰ ਵੀ ਆ ਗਿਆ, ਇਹਦੇ ਵਿੱਚ ਪੰਜਾਬ ਵੀ ਆ ਗਿਆ, ਇਹਦੇ ਵਿੱਚ ਰਾਜਸਥਾਨ ਵੀ ਆ ਗਿਆ, ਇਹਦੇ ਵਿੱਚ ਮਹਾਰਾਸ਼ਟਰ ਵੀ ਆ ਗਿਆ, ਇਹਦੇ ਵਿੱਚ ਯੂਪੀ ਵੀ ਆ ਗਿਆ। ਸੋ ਕੌਣ ਕਹਿੰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਸਿਰਫ ਪੰਜਾਬ ਦੇ ਨੇ? ਉਹ ਇਹ ਤੇ ਪੂਰੇ ਹਿੰਦੁਸਤਾਨ ਦੇ ਨੇ। ਇਹ ਆਪਣੇ ਆਪ ਵਿੱਚ ਇੱਕ ਐਗਜ਼ਾਮਪਲ ਹੈ ਕਾਹਦੀ? ਧਰਮ ਨਿਰਪੱਖਤਾ ਦੀ। ਇਹਨੂੰ ਕਹਿੰਦੇ ਧਰਮ ਨਿਰਪੱਖਤਾ। ਕਿੰਨੇ ਨੇ ਭਲਾ? 1430 ਅੰਗ। ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ? ਹਾਂਜੀ, ਬੋਲੋ, ਕਿਹੜੇ ਕਿਹੜੇ ਗੁਰੂ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ, ਹਾਂਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਤੇ ਸ਼੍ਰੀ ਗੁਰੂ, Clap for this girl. ਬਿਲਕੁਲ ਸਹੀ ਆਨਸਰ। ਫਟਾਫਟ। ਇਹ ਵੇਖੋ, ਇੰਨਾ ਸ਼ਰਧਾਵਾਨ ਬੱਚਾ ਹੈਗਾ ਨਾ ਕਿ ਤੁਸੀਂ ਸਾਰੇ ਮਜ਼ੇ ਨਾਲ ਆ ਜਾਂਦੇ ਹੋ, ਠੁਮਕ ਠੁਮਕ ਕਰਦੇ, ਠੁਮਕ ਠੁਮਕ ਕਰਦੇ ਚੱਲ ਜਾਂਦੇ ਹੋ। ਇਹੋ ਜਿਹਾ ਬੱਚਾ ਇੱਕ ਪਹਿਲੇ ਵੀ ਹੁੰਦਾ ਸੀ ਸਕੂਲ ਦੇ ਵਿੱਚ, ਉਹਦਾ ਨਾਮ ਆਪਾਂ, ਵੈਸੇ ਉਹਦਾ ਨਾਮ ਗੁਰਜੀਤ ਸੀਗਾ। ਇੰਨਾ ਪੰਚੁਅਲ, ਇੰਨਾ ਭਗਤ ਬੱਚਾ ਸੀਗਾ ਕਿ ਮਾਰਨਿੰਗ ਅਸੈਂਬਲੀ ਸ਼ਾਇਦ ਉਸ ਤੋਂ ਬਗੈਰ ਕੰਪਲੀਟ ਹੀ ਨਹੀਂ ਹੁੰਦੀ ਹੁੰਦੀ। ਹੁਣ ਉਹ ਰਸਤੇ ਤੇ ਆ ਚੱਲਿਆ। ਕਿੰਨੇ ਭਗਤ ਨੇ? ਕਲੈਪ ਕਰੋ ਜੀ ਇਹਦੇ ਵਾਸਤੇ। 15 ਭਗਤਾਂ ਦੀ ਬਾਣੀ ਜਿਹੜੀ ਹੈ ਉਹ ਦਰਜ ਹੈ। ਭਗਤ ਕਬੀਰ ਜੀ ਦਾ ਸੰਬੰਧ ਮੈਂ ਦੱਸਿਆ ਸੀਗਾ ਕਿਹੜੇ ਪ੍ਰਦੇਸ਼ ਦੇ ਨਾਲ ਹੈ। ਭਗਤ ਕਬੀਰ ਜੀ ਦੀ ਬਾਣੀ ਸਭ ਤੋਂ ਜ਼ਿਆਦਾ ਸੰਤ ਬਾਣੀ ਵਿੱਚ ਹੈਗੀ ਹੈ। ਸਭ ਤੋਂ ਜ਼ਿਆਦਾ ਬਾਣੀ ਭਗਤ ਕਬੀਰ ਜੀ ਦੀ ਹੈ। ਹਾਂਜੀ, ਬੋਲੋ। ਯੂਪੀ ਦੇ ਨਾਲ।
ਸਧਨਾ ਜੀ ਦਾ, ਭਗਤ ਸਧਨਾ ਜੀ ਦਾ ਸੰਬੰਧ। ਹਾਂਜੀ, ਵੈਰੀ ਗੁੱਡ, ਕਲੈਪ ਕਰੋ। ਰੇਅਰ ਸੀਗਾ, ਸਿੰਧ ਦੇ ਨਾਲ ਉਹਨਾਂ ਦਾ ਸੰਬੰਧ ਸੀਗਾ। ਭਗਤ ਜੈਦੇਵ ਜੀ, ਭਗਤ ਜੈਦੇਵ ਜੀ ਸੰਬੰਧ ਕਿਹੜੇ ਪ੍ਰਾਂਤ ਦੇ ਨਾਲ ਸੀਗਾ? ਇੱਥੋਂ ਪਤਾ ਲੱਗਦਾ ਲਿਸਨਿੰਗ ਕਿਸ ਤਰ੍ਹਾਂ ਦੀ ਹੈਗੀ ਹੈ। ਹਾਂਜੀ, ਸੁਣਿਆ ਕਿਸੇ ਨੇ? ਭਗਤ ਜੈਦੇਵ ਜੀ, ਹਾਂਜੀ, ਬਿਲਕੁਲ ਰਾਈਟ ਆਨਸਰ ਹੈ। ਇਹ ਬੱਚੇ ਨੇ ਬੜੇ ਧਿਆਨ ਨਾਲ ਸੁਣਿਆ।